ਚ ਨਾ ਸਾਨੂੰ 5 ਮਹੀਨੇ ਹੋ ਗਏ ਇਹਨਾਂ ਦੇ।
ਇਹ ਤਾਂ ਨਹੀਂ ਪਤਾ ਜੀ, ਉਹ ਬਾਈ ਨੂੰ ਪਤਾ ਵੱਡਾ।
ਹਾਂਜੀ, ਤੂੰ ਇਸੇ ਪਿੰਡ ਦਾ ਹੀ ਆ?
ਆ ਨਾਲ ਹੀ ਘਰ ਆ।
ਦੁੱਧ ਆਉਂਦਾ ਹੁੰਦਾ?
ਆਹ ਹੀ ਹੈਗਾ ਆਪਣਾ।
ਬੀਬੀ, ਤੁਸੀਂ ਲੋਕਲ ਹੋ ਇੱਥੋਂ?
ਹਾਂਜੀ, ਲੋਕਲ, ਅਸੀਂ ਤਾਂ ਉਹ ਪਾਸੇ ਰਹਿੰਦੇ ਹਾਂ।
ਨਹੀਂ, ਆ ਬਾਈ ਗੁਆਂਢੀ ਹੈ ਬਾਈ।
ਤੇ ਤੁਸੀਂ ਕੋਲ ਦੁੱਧ ਆਇਆ ਕਦੀ ਇੱਥੇ?
ਨਾ ਬਾਈ।
ਤੇ ਫਿਰ ਤਾਂ ਬਿਨਾਂ ਦੁੱਧ ਤੋਂ ਸਾਰਾ ਕੁਝ ਤਿਆਰ ਕਰੀ ਜਾਂਦੇ ਆ।
ਹਾਂ, 200 ਰੁਪਏ ਬਰਫੀ ਕਿਵੇਂ ਮਿਲ ਜੂਗੀ ਜੱਟਾਂ ਦੇ ਪੁੱਤ? 5 ਕਿਲੋ ਦੁੱਧ ਚੋਂ ਕਿਲੋ ਖੋਆ ਨਿਕਲਦਾ ਹੈ। ਠੀਕ ਹੈ ਨਾ? ਤੇ 60 ਰੁਪਏ ਕਿਲੋ ਦੁੱਧ ਦਾ, 300 ਰੁਪਏ, 300 ਰੁਪਏ ਕਿਲੋ ਹੋ ਗਿਆ, 300 ਰੁਪਏ ਕਿਲੋ ਹੋ ਗਿਆ ਖੋਆ। ਤੇ ਵਿੱਚ ਖੰਡ ਵੀ ਪੈਣੀ ਆ ਇਹਨੂੰ, ਹੋਰ ਕੁਝ ਇਹਨਾਂ ਨੇ ਉਹਨੂੰ ਕਰੜਾ ਵੀ ਕਰਨਾ, ਘਟਣਾ ਵਧਣਾ ਵੀ ਹੈ। ਤੇ ਇਹ 200 ਰੁਪਏ ਬਰਫੀ ਵੇਚੀ ਜਾਂਦੇ ਆ। 100 ਰੁਪਏ, 110 ਰੁਪਏ ਕੀ ਭਾਅ ਦਿੱਤੀ ਮਾਤਾ ਗੁਲਾਬ ਜਾਮਣਾ?
ਵੀ 150।
ਹਾਂ, ਤੇ ਐਡੂ 4 ਦਿਨ ਪਹਿਲਾਂ ਆ ਗਿਆ, ਸਾਨੂੰ 120 ਰੁਪਏ ਕਿਹਾ ਇਹਨਾਂ ਨੇ। ਤੇ ਐਡੂ ਪਹਿਲਾਂ ਉੱਥੇ ਸੀ ਜਦੋਂ ਇਹਨਾਂ ਦੀ ਫੈਕਟਰੀ ਆ ਉਹ ਬਾਹਰ ਫੌਜੀ ਦੇ ਨੌਰੇ ਚ, ਉਦੋਂ 100 ਰੁਪਏ ਕਿਲੋ ਦਿੰਦੇ ਸੀ। ਅਸੀਂ ਅੱਜ ਦੇ ਹੀ ਮਗਰ ਲੱਗੇ, 7 ਮਹੀਨੇ ਹੋ ਗਏ ਸਾਡੇ ਕੋਲੇ ਇਹਨਾਂ ਦੀਆਂ ਵੀਡੀਓ। ਐਡੂ ਪਹਿਲਾਂ ਆਏ ਆ, ਇੱਥੇ ਗੰਦ ਪਿਆ ਸੀਗਾ। ਇਹ ਅੱਜ ਇਹਨਾਂ ਨੂੰ ਕਿਸੇ ਨੇ ਦੱਸਤਾ ਹਾਲੇ। ਆ ਸਾਰਾ ਮੁਸ਼ਕ ਮਾਰਦਾ ਸੀ। ਇਹਨਾਂ ਦੇ ਕੱਪੜੇ ਲਾਏ ਹੁੰਦੇ ਆ ਔਰ ਰੋਟੀਆਂ ਵਿੱਚੇ ਖਾਈ ਜਾਂਦੇ ਆ, ਉਹ ਕੱਪੜੇ ਧੋਈ ਜਾਂਦੇ, ਬੀੜੀਆਂ ਸੇਖਰ ਗੁੱਟ ਕੇ ਖਾਈ ਜਾਂਦੇ।
ਉਹ ਤਾਂ ਕਹਿੰਦਾ ਗਾਹਕ ਪੀਂਦੇ ਆ।
ਹੈਂ, ਆਪਾਂ ਦਿੰਨੇ ਆ ਬਾਬੇ ਦੀ ਰੋਟੀ, ਮਹਾਰਾਜ ਦਾ ਨਾਮ ਲੈਂਦੇ ਆ।
ਹਾਂ, ਨਾ ਗਾਹਕਾਂ ਤੇ ਲੈ ਕੇ ਆਓ।
ਆਪਾਂ ਖੀਰ ਬਣਾਉਣੇ ਆ।
ਪੀਂਦੇ ਭੈਣ ਚੋ, ਕਿਹੜਾ ਪੀਂਦਾ ਗਾਹਕ?
ਤੇ ਇਹ ਸਾਰੀ ਦਿਹਾੜੀ ਬੀੜੀਆਂ ਸੇਖਰ ਲਾ ਲਾ, ਜਰਦਾ ਲਾ ਲਾ ਕੇ ਉਹਦੇ ਨਾਲ ਬਣਾ ਬਣਾ ਕੇ ਇਹ ਸਾਨੂੰ ਮਠਿਆਈਆਂ ਖਵਾਈਆਂ।
ਬਿਲਕੁਲ।
ਸਾਡੀ ਦੱਸੋ ਕੀ ਸ਼ਰਧਾ ਰਹੇਗੀ?
ਮਿਲਾਵਟ ਵਾਲੀ ਮਠਿਆਈ ਸਾਰੀ, ਕਿਹੜੀ ਮਠਿਆਈ?
ਸਾਡੀ ਸ਼ਰਧਾ ਕੀ ਰਹੇਗੀ? ਮੈਂ ਸਾਡੀ ਸ਼ਰਧਾ ਤੇ ਇਹਨਾਂ ਨੇ ਭ੍ਰਿਸ਼ਟ ਕਰਤੀ ਪਹਿਲਾਂ, ਭਾਵੇਂ ਕੋਈ ਵੀ ਚ ਨਾ ਸਾਨੂੰ 5 ਮਹੀਨੇ ਹੋ ਗਏ ਇਹਨਾਂ ਦੇ।
ਇਹ ਤਾਂ ਨਹੀਂ ਪਤਾ ਜੀ, ਉਹ ਬਾਈ ਨੂੰ ਪਤਾ ਵੱਡਾ।
ਹਾਂਜੀ, ਤੂੰ ਇਸੇ ਪਿੰਡ ਦਾ ਹੀ ਆ?
ਆ ਨਾਲ ਹੀ ਘਰ ਆ।
ਦੁੱਧ ਆਉਂਦਾ ਹੁੰਦਾ?
ਆਹ ਹੀ ਹੈਗਾ ਆਪਣਾ।
ਬੀਬੀ, ਤੁਸੀਂ ਲੋਕਲ ਹੋ ਇੱਥੋਂ?
ਹਾਂਜੀ, ਲੋਕਲ, ਅਸੀਂ ਤਾਂ ਉਹ ਪਾਸੇ ਰਹਿੰਦੇ ਹਾਂ।
ਨਹੀਂ, ਆ ਬਾਈ ਗੁਆਂਢੀ ਹੈ ਬਾਈ।
ਤੇ ਤੁਸੀਂ ਕੋਲ ਦੁੱਧ ਆਇਆ ਕਦੀ ਇੱਥੇ?
ਨਾ ਬਾਈ।
ਤੇ ਫਿਰ ਤਾਂ ਬਿਨਾਂ ਦੁੱਧ ਤੋਂ ਸਾਰਾ ਕੁਝ ਤਿਆਰ ਕਰੀ ਜਾਂਦੇ ਆ।
ਹਾਂ, 200 ਰੁਪਏ ਬਰਫੀ ਕਿਵੇਂ ਮਿਲ ਜੂਗੀ ਜੱਟਾਂ ਦੇ ਪੁੱਤ? 5 ਕਿਲੋ ਦੁੱਧ ਚੋਂ ਕਿਲੋ ਖੋਆ ਨਿਕਲਦਾ ਹੈ। ਠੀਕ ਹੈ ਨਾ? ਤੇ 60 ਰੁਪਏ ਕਿਲੋ ਦੁੱਧ ਦਾ, 300 ਰੁਪਏ, 300 ਰੁਪਏ ਕਿਲੋ ਹੋ ਗਿਆ, 300 ਰੁਪਏ ਕਿਲੋ ਹੋ ਗਿਆ ਖੋਆ। ਤੇ ਵਿੱਚ ਖੰਡ ਵੀ ਪੈਣੀ ਆ ਇਹਨੂੰ, ਹੋਰ ਕੁਝ ਇਹਨਾਂ ਨੇ ਉਹਨੂੰ ਕਰੜਾ ਵੀ ਕਰਨਾ, ਘਟਣਾ ਵਧਣਾ ਵੀ ਹੈ। ਤੇ ਇਹ 200 ਰੁਪਏ ਬਰਫੀ ਵੇਚੀ ਜਾਂਦੇ ਆ। 100 ਰੁਪਏ, 110 ਰੁਪਏ ਕੀ ਭਾਅ ਦਿੱਤੀ ਮਾਤਾ ਗੁਲਾਬ ਜਾਮਣਾ?
ਵੀ 150।
ਹਾਂ, ਤੇ ਐਡੂ 4 ਦਿਨ ਪਹਿਲਾਂ ਆ ਗਿਆ, ਸਾਨੂੰ 120 ਰੁਪਏ ਕਿਹਾ ਇਹਨਾਂ ਨੇ। ਤੇ ਐਡੂ ਪਹਿਲਾਂ ਉੱਥੇ ਸੀ ਜਦੋਂ ਇਹਨਾਂ ਦੀ ਫੈਕਟਰੀ ਆ ਉਹ ਬਾਹਰ ਫੌਜੀ ਦੇ ਨੌਰੇ ਚ, ਉਦੋਂ 100 ਰੁਪਏ ਕਿਲੋ ਦਿੰਦੇ ਸੀ। ਅਸੀਂ ਅੱਜ ਦੇ ਹੀ ਮਗਰ ਲੱਗੇ, 7 ਮਹੀਨੇ ਹੋ ਗਏ ਸਾਡੇ ਕੋਲੇ ਇਹਨਾਂ ਦੀਆਂ ਵੀਡੀਓ। ਐਡੂ ਪਹਿਲਾਂ ਆਏ ਆ, ਇੱਥੇ ਗੰਦ ਪਿਆ ਸੀਗਾ। ਇਹ ਅੱਜ ਇਹਨਾਂ ਨੂੰ ਕਿਸੇ ਨੇ ਦੱਸਤਾ ਹਾਲੇ। ਆ ਸਾਰਾ ਮੁਸ਼ਕ ਮਾਰਦਾ ਸੀ। ਇਹਨਾਂ ਦੇ ਕੱਪੜੇ ਲਾਏ ਹੁੰਦੇ ਆ ਔਰ ਰੋਟੀਆਂ ਵਿੱਚੇ ਖਾਈ ਜਾਂਦੇ ਆ, ਉਹ ਕੱਪੜੇ ਧੋਈ ਜਾਂਦੇ, ਬੀੜੀਆਂ ਸੇਖਰ ਗੁੱਟ ਕੇ ਖਾਈ ਜਾਂਦੇ।
ਉਹ ਤਾਂ ਕਹਿੰਦਾ ਗਾਹਕ ਪੀਂਦੇ ਆ।
ਹੈਂ, ਆਪਾਂ ਦਿੰਨੇ ਆ ਬਾਬੇ ਦੀ ਰੋਟੀ, ਮਹਾਰਾਜ ਦਾ ਨਾਮ ਲੈਂਦੇ ਆ।
ਹਾਂ, ਨਾ ਗਾਹਕਾਂ ਤੇ ਲੈ ਕੇ ਆਓ।
ਆਪਾਂ ਖੀਰ ਬਣਾਉਣੇ ਆ।
ਗਾਹਕ ਕਿਹੜੇ ਪੀਂਦੇ ਭੈਣ ਚੋ, ਕਿਹੜਾ ਪੀਂਦਾ ਗਾਹਕ?
ਤੇ ਇਹ ਸਾਰੀ ਦਿਹਾੜੀ ਬੀੜੀਆਂ ਸੇਖਰ ਲਾ ਲਾ, ਜਰਦਾ ਲਾ ਲਾ ਕੇ ਉਹਦੇ ਨਾਲ ਬਣਾ ਬਣਾ ਕੇ ਇਹ ਸਾਨੂੰ ਮਠਿਆਈਆਂ ਖਵਾਈਆਂ।
ਬਿਲਕੁਲ।
ਸਾਡੀ ਦੱਸੋ ਕੀ ਸ਼ਰਧਾ ਰਹੇਗੀ?
ਮਿਲਾਵਟ ਵਾਲੀ ਮਠਿਆਈ ਸਾਰੀ, ਕਿਹੜੀ ਮਠਿਆਈ?
ਸਾਡੀ ਸ਼ਰਧਾ ਕੀ ਰਹੇਗੀ? ਮੈਂ ਸਾਡੀ ਸ਼ਰਧਾ ਤੇ ਇਹਨਾਂ ਨੇ ਭ੍ਰਿਸ਼ਟ ਕਰਤੀ ਪਹਿਲਾਂ, ਭਾਵੇਂ ਕੋਈ ਵੀ।